ਨੇ ਕਿੰਨੇ ਕਿੰਨੇ ਆਪਣੇ?
10 ਰਿੰਗ ਮਿਲਨੇ ਪੰਜਾਵਾਂ ਦੇ।
10 ਰਿੰਗ ਹੈਗੇ 50 ਰੁਪਏ ਦੇ ਤੇ
ਤੇ ਟਾਰਗੇਟ ਹੈਗਾ 1000 ਰੁਪਿਆ ਜਿੱਤ ਕੇ ਜਾਣਾ ਜੀ ਆਪਾਂ।
ਓਏ ਫਰੂਟੀ ਓਏ
ਓਏ ਫਰੂਟੀ ਆ ਗਈ ਜੇ ਭਾਜੀ। ਚੱਕ ਫਰੂਟੀ।
ਓਏ ਮੰਡ ਨੂੰ ਮਿਲ ਗਈਆਂ ਪਰਚੀਆਂ। ਨਹੀਂ ਬਣੀ ਗੱਲ।
ਓਹੋ। ਭਾਈ ਚੁੱਕਿਓ।
ਚੁੱਕੋ ਭਾਜੀ ਨੇ 50 ਰੁਪਏ ਜਿੱਤਣੇ ਆ।
50 ਨਹੀਂ ਵੀਰ 200 ਦੇ ਤਾਨੇ ਲੱਗਣਗੇ।
200 ਤੇ ਲਾਉਂਦੇ ਆ ਤੂੰ। ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ ਤੇ ਅੱਜ ਆਏ ਆ ਜੀ ਛੇਹਰਟਾ ਸਾਹਿਬ ਮੇਲੇ ਦੇ ਉੱਤੇ ਤੇ ਮੇਲਾ ਹਾਲੇ ਵੀ ਲੱਗਾ ਹੋਇਆ ਹੈ। ਸੰਡੇ ਤੱਕ ਮੇਲਾ ਚੱਲਣਾ ਹੈ ਤੇ ਆਏ ਆ ਮੇਲਾ ਦੇਖਣ ਤੇ ਆਪਾਂ ਲਾਉਨੇ ਉਧਰ ਟਾਨੇ ਮਾਂਡੋ ਕਹਿੰਦਾ ਜੇ ਟਾਨੇ ਲਾਉਣੇ ਆ ਤੇ ਆਪਾਂ ਲਾਵਾਂਗੇ ਟਾਨੇ ਦੇਖਦੇ ਆ ਕੌਣ ਜਿੱਤਦਾ। ਮਾਂਡੋ ਨਹੀਂ ਲਾਉਣਗੇ ਹੁਣ ਟਾਨੇ। ਕਿੰਨੇ ਕਿੰਨੇ ਆਪਣੇ?
10 ਰਿੰਗ ਮਿਲਨੇ ਪੰਜਾਵਾਂ ਦੇ।
10 ਰਿੰਗ ਹੈਗੇ 50 ਰੁਪਏ ਦੇ ਤੇ
ਤੇ ਟਾਰਗੇਟ ਹੈਗਾ 1000 ਰੁਪਿਆ ਜਿੱਤ ਕੇ ਜਾਣਾ ਜੀ ਆਪਾਂ।
ਕੱਖ ਨਹੀਂ ਹੋਣਾ ਤੂੰ ਨੋਟ
ਕੱਖ ਨਹੀਂ ਹੋਣਾ 1000 ਰੁਪਏ ਕਿੱਥੋਂ ਆ ਜਾਊਗਾ ਉਸਤਾਦ?
ਹੋਵੇ ਮਾਮਾ ਕਿੰਨੇ ਲਾਏ ਨੋਟ ਉਹਨਾਂ ਨੇ।
ਉਹ ਦੇਖੋ ਤੁਸੀਂ ਟੈਕਨੀਕਲੀ ਚੀਜ਼ਾਂ ਨਾਲ ਲਾਏ ਵੱਡੇ ਵੱਡੇ ਅਗਲੇ ਪਾਸੇ ਰੱਖੇ ਤੇ ਜਿਹੜਾ ਨੋਟਾਂ ਦਾ ਹਿੱਸਾ ਮਗਰ ਰੱਖਿਆ। ਚਲੋ ਕੋਈ ਗੱਲ ਨਹੀਂ ਲਾਉਨੇ ਆ ਟਾਨੇ। ਓਏ ਮੰਡ ਨੂੰ ਮਿਲ ਗਈਆਂ ਪਰਚੀਆਂ।
ਤੇ ਹੁਣੇ ਜਾਣੀਆਂ ਖਰਚੀਆਂ।
ਲਾ ਲਾ ਲਾ। ਚੱਕ। ਕਿੰਨੇ ਕਿੰਨੇ ਟਾਨੇ ਆ?
ਤਿੰਨ ਤਿੰਨ ਹੋਣੇ ਸੀ ਆਪਣੇ। ਮੰਡ ਦੇ ਚਾਰ।
ਮ- ਮੰਡ ਨੂੰ ਚਾਰ ਚੱਲ ਯਾਰ ਤੂੰ ਪੈਸੇ ਖਰਚੇ ਤੇਰੇ ਚਾਰ ਤੇ ਆਪਣੇ ਤਿੰਨ ਤਿੰਨ।
ਹੁਣ ਹੁਣ ਵੇਨੇ ਕਿਸਮਤ ਹੈਗੀ ਕਿ ਸਾਡੇ ਸਾਥ ਨਾਲ ਨਹੀਂ ਹੈਗੀ।
ਇੱਧਰ ਵੀ ਲਾ ਸਕਦੇ ਭਾਜੀ।
ਜਿੱਧਰੋਂ ਮਰਜ਼ੀ ਲਾ।
ਆਲਾ 10 ਆ ਗਈ ਓਏ।
ਓਏ।
ਹਲੇ ਯਾਰ।
ਤੂੰ ਲਾ ਨਾ ਪਹਿਲਾਂ ਚਾਲੂ ਤੇ ਕਰ ਕੰਮ।
ਚਾਲੂ ਤੇ ਕਰੇ।
ਆ ਚਲੀਏ 100 ਰੁਪਏ ਵਾਲੇ ਬੰਨੇ।
100 ਰੁਪਿਆ ਓਏ।
ਯਾਰ ਤਾਂ ਮਸਾਲਾ ਆ ਜੇ ਭਾਜੀ ਹੋਰ।
ਓਏ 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 ਨਹੀਂ ਬਣੀ ਗੱਲ।
ਬਣ ਜਾਣੀ ਸੀ ਗੁਰੂਆ।
ਮਾਮਾ ਇਹ ਗਰਮ ਮਸਾਲਾ ਆ ਗਿਆ ਉਹ ਕੀ ਕਰੇਗਾ?
ਮੀਟ ਬਣਾਵਾਂਗੇ ਯਾਰ।
ਉਹ ਭਰਾਵਾ ਉੱਤੇ ਲਾਉਣੇ ਟਾਨੇ ਜ਼ਮੀਨ ਤੇ ਨਹੀਂ।
ਨਹੀਂ ਜੇ ਜੇ ਮੁੜ ਤੇ ਜਾਂਦਾ
ਓਏ। ਕੁਛ ਨਹੀਂ ਹੋਇਆ। ਕਿੰਨੇ ਹੋ ਗਏ?
ਕਿੰਨੇ ਰਹਿ ਗਏ?
ਚੱਲ ਤੂੰ ਲਾ।
ਇਹਦੇ ਰਹਿ ਗਏ ਵਿਚਾਰੇ ਦੇ।
ਚੱਲ ਓਏ ਦੋ ਮੈਨੂੰ ਲਾਉਣ ਦੇ ਹੁਣ। ਚੱਲ ਤੂੰ ਤੂੰ ਲਾ।
ਬਾਹਰ ਰਹਿ ਗਏ ਜੇ।
ਓ ਨਹੀਂ ਬਣੀ ਗੱਲ।
ਓਏ ਓਹੋ।
ਬਣੂਗੀ ਬਣੂਗੀ ਬਣੂਗੀ। ਚੱਲ ਚੱਲ। ਮਾਮਾ ਤੂੰ ਤੇ ਖਾਲੀ ਚਾਦਰ ਤੇ ਲਾਈ।
ਕੁੜੇ ਗਏ। ਓਏ ਹੁਣ ਇਹਦੀ ਵਾਰੀ ਆ ਗਈ।
ਚੱਲ ਆ ਹੁਣ ਮੇਰੀ ਮੇਰੀ ਵਾਰੀ।
ਮੇਰੀ ਵਾਰੀ ਮੇਰੀ ਮੇਰੇ ਕੋਲ
ਚਲ ਮੰਡ ਓਏ। ਵੇਨੇ ਤਾਂ ਦੋ ਜੀ ਕਰਦਾ। ਇਹਨੇ ਮਾਮਾ ਦੋ ਚ ਲਿਆਵੇ। ਓਏ ਫਰੂਟੀ।
ਓਏ ਫਰੂਟੀ ਆ ਗਈ ਜੇ ਭਾਜੀ।
ਓਏ।
ਚੱਕ ਫਰੂਟੀ।
ਚੱਕ ਇੱਕ ਆ ਗਈ
ਚੱਕ ਇੱਕ ਇੱਕ ਚੀਜ਼ ਆਪਾਂ ਜਿੱਤ ਲਈ ਆ ਹੁਣ ਆਪਾਂ ਇੱਕ ਹੋਰ ਟਾਨਾ ਲਾਈ।
ਹੁਣ ਉਧਰ ਨਾ ਸੁੱਟੀ।
ਓਏ। ਓਏ ਹੋਏ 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 ਹੋਏ।
ਆਈ ਫਰੂਟੀ ਰੱਖ ਲਓ ਦੋ ਰਿੰਗ ਹੋਰ ਦੇ ਦੋ ਦਸਾਂ ਦੇ।
ਆ ਆਪਣੇ ਪਾਪਾ ਜਿੱਤ ਲਈ ਆ। ਚਾਰ ਟਾਨੇ ਲਾਏ ਤੂੰ। ਮੈਂ 50 ਰੁਪਏ 50
ਯਾਰ ਇਹ 100 100 ਦੇ ਲਾਗੇ ਨੇ ਪਹੁੰਚੇ ਨਾ ਤੂੰ ਨੇ ਬਾਅਦ ਦਹਾਂ ਤੱਕ ਗਿਆ।
50 ਰੁਪਏ ਲਾ ਕੇ ਤੇ ਮੈਂ 10 ਰੁਪਏ ਜਿੱਤੇ ਆ। ਕਹਿੰਦਾ ਭਾਵੇਂ ਇਹ ਆ। ਆਲਾ ਯਾਰ ਪੀ ਲਾ ਤੂੰ ਤੂੰ ਪੈਸੇ ਲਾਏ ਯਾਰ ਪੀ ਤੂੰ।
ਕੀ ਯਾਰ ਤੂੰ।
ਅੱਧੀ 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 ਪੀਣੀ ਅੱਧੀ ਅੱਧੀ।
ਅੱਧੀ ਅੱਧੀ ਕੀ ਦਾ ਹੋਣਾ ਦੋ ਦੋ ਘੁੱਟ ਪੀਓ।
ਲਿਆ ਯਾਰ।
ਗਰਮ ਹੈਗੀ ਆ।
ਹੈਲਾ ਤੇਰੀ ਵਾਰੀ।
ਸਮੋਸੇ ਖਾਈਏ ਜਾ ਕੇ ਉਧਰ।
ਤੇ ਦੋਸਤੋ ਅੱਜ ਰਸ਼ ਘੱਟ ਹੈਗਾ ਇੱਥੇ। ਆ ਦੇਖੋ ਜਿਹੜੇ ਉਹ ਕੈਂਡੀਆਂ 'ਚ ਬੈਠੇ ਉਹਨਾਂ ਕੋਈ ਨਹੀਂ ਜਾਂਦਾ ਬੈਗ ਪਾ ਕੇ ਇਹਨੂੰ ਆਂਦੇ ਭਾਈ ਟਿਕਟ ਕਿੰਨੇ ਦੀ ਆ? ਹਲੇ ਵੀ ਨਹੀਂ ਸ਼ਰਮਿੰਦਾ ਹੁੰਦੇ ਲਾ ਦੇ। ਉਹ ਭਰਾ ਸਟਾਈਲ ਆ ਸਟਾਈਲ ਆ ਮੰਗ ਲਈ ਫੇਰ ਗਿਆ ਟਿਕਟ।
ਇਹਨੂੰ ਗੋਲ ਕਰਕੇ ਦਈ।
ਹਲੇ ਵੀ ਕੱਚਾ ਨਹੀਂ ਹੁੰਦੇ ਇਹ ਤਾਂ ਚੁੱਕ ਕੇ ਬਣਾ ਦੇਣੀ ਮੈਂ 50 ਰੁਪਏ ਵੱਟ ਲੈਣੇ ਵੇਖ। ਤੇ ਹੁਣ ਆਪਾਂ ਆਏ ਆ ਜੀ ਗੁਰਦੁਆਰਾ ਸਾਹਿਬ ਤੇ ਬਹੁਤ ਜ਼ਿਆਦਾ ਸੰਗਤ ਆ ਤੇ ਆਪਾਂ ਜਾਵਾਂਗੇ ਉਧਰਲੇ ਪਾਸੇ ਉਧਰ ਇੱਕ ਸ਼ੋਪ ਹੈਗੀ ਆ ਜਿੱਥੋਂ ਸਮੋਸੇ ਬਹੁਤ ਸਵਾਦ ਮਿਲਦੇ ਆ, ਆਪਾਂ ਉੱਥੇ ਜਾ ਕੇ ਖਾਵਾਂਗੇ ਤੇ ਬਾਹਰੋਂ ਮੱਥਾ ਟੇਕ ਲਿਆ ਆਪਾਂ। ਹਾਂਜੀ ਵੀਰ ਜੀ ਸਮੋਸੇ ਕਿੰਨੇ ਖਵਾਉਣੇ ਆ?
ਜੇ ਜਿੰਨੇ ਜਿਹਨੂੰ ਯਾਦ ਆਇਆ ਸਮੋਸੇ ਮਿਲਦੇ ਇੱਥੇ।
ਮਾਂਡੋ ਨੇ।
ਕਿਹਨੂੰ ਯਾਦ ਆਇਆ ਸੀ?
ਮੈਨੂੰ ਹੀ ਆਇਆ।
ਭਾ ਫਿਰ ਸਮਝਦਾ ਸਮਝਦਾਰ ਆ ਤੂੰ।
ਠੀਕ ਹੈ ਭਰਾ ਆਪਾਂ ਖਰਚ ਲੈਨੇ ਪੈਸੇ।
ਆਪਾਂ ਨੀ ਤੂੰ ਖਰਚੇਂਗਾ।
ਚੱਲ ਮੈਂ ਖਰਚ ਲੈਣਾ ਇੰਨੀ ਕਾਹਦੀ ਗੱਲ ਆ ਉਸਤਾਦ।
ਆਹੋ ਤੈਨੂੰ ਪਤਾ ਇੱਥੇ 50 60 ਰੁਪਏ ਲੱਗਣੇ ਤੇ ਤੂੰ ਕਹਿ ਹੀ ਦੇਣਾ ਮੈਂ ਖਰਚ ਲੈਣਾ।
ਆਹ, ਇਹ ਕਿਹੜਾ ਬੜਾ ਮਹਿੰਗਾ ਕੰਮ ਆ।
ਕਦੀ ਇਹਨੇ ਚਾਹ ਪਿਉਣ ਕਹਿਣਾ ਕਹਿਣਾ ਮੈਂ ਖਰਚ ਲੈਣਾ।
ਆਪਣੇ ਸਮੋਸੇ ਆ ਗਏ ਆ ਤੇ ਗਰਮਾ ਗਰਮ ਖਾ ਰਹੇ ਨੇ ਸਾਰੇ ਜਣੇ।
ਹਲੋ।
ਸਵਾਦ ਆ?
ਸਾਰੇ ਜਾਣੇ ਕੀ ਜੰਜ ਲੈ ਕੇ ਆਇਆ?
ਹੈਂ?
ਸਾਰੇ ਜਾਣੇ ਕੀ ਜੰਜ ਲੈ ਕੇ ਆਇਆ?
ਮਤਲਬ ਕਿ ਆਪਾਂ ਸਾਰੇ ਜਣੇ ਖਾ ਰਹੇ ਆ।
ਚਮਚ ਯਾਰ ਇੱਕ ਇੱਕ ਹੋਰ ਦੇ ਦੇ ਭਰਾ ਮੇਰਾ।
ਮਾਊਂਟਨ ਡਿਊ ਡਰ ਕੇ ਆਗੇ ਜੀਤ ਹੈ। ਜਾ ਕੇ ਖੇਡਾਂਗੇ ਫੇਰ ਉਹ ਗੋਲੇ ਵਾਲੀ ਗੇਮ। ਹੁਣ ਕਿੰਨੇ ਪੈਸੇ ਜਿੱਤਨੇ ਆ?
ਹਜ਼ਾਰ ਗਿਆ ਸੀ ਅੱਗੇ ਅੱਜ ਆਪਾਂ ਸੋਚਿਆ ਕੋਈ ਪੈਸਾ ਨਹੀਂ ਜਿੱਤਣਾ।
ਨਹੀਂ ਇਹ ਟਾਰਗੇਟ 10000 ਦਾ ਰੱਖੀਏ ਫੇਰ ਹੀ ਆਪਾਂ ਕੋਈ ਜਿੱਤਣਾ ਜਾ ਕੇ।
ਦਿਲ ਨਾਲ ਐ ਕਿ ਦਿਲ ਨਾਲ ਖੇਡਾਂਗੇ ਫੇਰ ਜਿੱਤਾਂਗੇ। ਜੇ ਆਪਾਂ ਲਾਲਚ ਨਾਲ ਖੇਡੀਏ ਫੇਰ ਨਹੀਂ ਜਿੱਤ ਸਕਦੇ ਆਪਾਂ ਕੋਈ।
ਨਹੀਂ ਲਾਲਚ ਹੋਊਗਾ ਤਾਂ ਹੀ ਤੇ ਜਿੱਤਾਂਗੇ।
ਯਾਰ ਆਪਣਾ ਧਿਆਨ ਪਿਆ ਲਈ ਆਪਾਂ ਹੋਰ ਕਿਸੇ ਚੀਜ਼ ਵੱਲ ਵੇਖਿਆ ਵੀ ਨਹੀਂ। ਇਹ ਕੀ ਹੋਰ ਕੀ ਚੀਜ਼ ਸੁੱਟਾਂਗੇ ਪਹਿਲਾਂ ਪੈਸਿਆਂ ਤੇ ਚੱਲ ਜਾ।
ਆਹੋ ਇਹ ਕਿ ਫਰੂਟ ਹੀ ਤੇ ਟਾਨੇ ਲਾਇਓ ਤੇ ਸਿੱਧੇ ਪੈਸਿਆਂ ਦੇ ਉੱਤੇ ਲੱਗਣਗੇ। ਹੈ ਓਏ। ਜਾ ਕੇ ਜਿੱਤਦੇ ਆ 10000 ਰੁਪਈਏ ਦਾ ਟਾਰਗੇਟ ਲਾ ਕੇ ਚੱਲੀਏ। ਵੇ
ਮੈਂ ਦਸ ਦਸ ਹਜ਼ਾਰ ਦੇ 10 ਨੋਟ ਲਾਏ ਤੇ 10 ਰਿੰਗ ਹੋਣੇ ਸਾਡੇ ਕੋਲ।
ਆਹੋ ਮੇਰੇ ਲੱਖ ਕੇ ਰੁਪਈਆ ਆਪਾਂ ਇਕੱਠਾ ਕਰ ਜਾਣਾ ਅੱਜ। ਲੋ ਵੀ ਮਿੱਤਰੋ ਤੇ ਫੇਰ ਆ ਗਏ ਆਪਾਂ ਆਪਣੀ ਕਿਸਮਤ ਅਜਮਾਉਣ ਖਾ ਪੀ ਕੇ ਤੇ 10 ਗੋਲੇ ਮਿਲਣਗੇ ਆਪਾਂ ਨੂੰ ਫੇਰ ਦੁਬਾਰਾ। ਲਾਉਨੇ ਆ ਟਾਨੇ। ਆ ਚੱਕੋ ਫਿਰ 10 ਗੋਲੇ ਮਿਲ ਗਿਆ ਮੁੰਡੇ ਨੂੰ। ਚੱਲ ਚੱਲ ਮੰਡ ਓਏ। ਧਿਆਰਾ ਰੱਬ ਨੂੰ।
ਚੱਲ ਮੰਨ ਓਏ
ਓਏ ਨਹੀਂ ਬਣੀ ਗੱਲ।
ਤੂੰ ਮਾਮਾ ਵੀਡੀਓ ਖਿਲਾਰਦੀ ਆ ਉਹਨਾਂ ਦੀਆਂ
ਚੱਕ ਚੱਕ ਫੇਰ ਚੱਲ ਚੱਲ ਚੱਲ। ਡਰਨਾ ਨਹੀਂ ਘਬਰਾਉਣਾ ਨਹੀਂ ਮਾਊਂਟਨ ਡਿਊ ਪੀਤੀ ਆ ਤੂੰ। ਓਏ ਨਹੀਂ ਬਣੀ ਗੱਲ।
ਹੋਰ ਛੋਟੀ ਲੈ ਕੇ ਬਣਾ ਵੇ ਤੂੰ
ਓਹੋ।
ਨਹੀਂ ਬਣੀ ਗੱਲ।
ਭਾਈ ਚੁੱਕਿਓ।
ਚੁੱਕੋ ਭਾਜੀ ਨੇ 50 ਰੁਪਏ ਜਿੱਤਣੇ ਆ।
50 ਨਹੀਂ ਵੀਰ 200 ਦੇ ਤਾਨੇ ਲੱਗਣਗੇ।
200 ਤੇ ਲਾਉਣੇ ਆ ਤੂੰ।
ਓ।
ਓਏ ਚੱਲ ਆਇਆ ਏ।
ਆ ਫੜ ਲਓ ਬਾਕੀ ਤੁਹਾਡੇ।
ਇਹ ਨਹੀਂ ਗੱਲ ਹੁਣ ਮੈਂ ਤਿੰਨ ਲਾਉਣੇ ਆ।
ਆਹੀ ਚੱਲ ਤੂੰ ਤੇਰੇ ਨਾਲ ਗਈ ਆਏ ਹਾਏ
ਕੀ ਮਿਲਿਆ ਏ?
ਵੀਡੀਓ ਬਣਾਉਣ ਦਾ ਮੌਕਾ।
ਚੱਲ ਹੁਣ ਇੱਧਰ ਪਹਿਲਾਂ ਤੂੰ ਲਾ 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 ਤੇਰੇ ਕੋਲ ਵੱਧ
ਚੱਲ ਚੱਲ ਚੱਲ।
ਵੀਡੀਓ ਬਣਾਉਣ ਦਾ ਮੌਕਾ ਮਿਲਿਆ ਮੈਨੂੰ।
ਚੱਲ ਵੀ ਵੇਖੀ ਹੁਣ ਤੂੰ ਤਾਂ ਨਾ
ਅੱਗੇ ਚੱਲ ਜਾ, ਅੱਗੇ ਚੱਲ ਜਾ।
ਕਿੱਥੇ ਲਾਵਾਂ ਕਿੱਥੇ ਲਾਵਾਂ?
200 ਰੁਪੀਸ
ਓਏ। ਭਾਜੀ ਚੁੱਕਿਆ ਗੋਲਾ। ਤਾਨੇ ਕਿਉਂ ਨਹੀਂ ਲੱਗਦੇ ਆਪਣੇ?
ਕਿਉਂਕਿ ਤੁਹਾਨੂੰ ਲਾਣੇ ਨਹੀਂ ਆਉਂਦੇ, ਤੁਹਾਨੂੰ ਮੈਂ ਦੱਸਦਾ।
ਐਂਡ ਲਾ। ਆ ਲੱਗੂਗਾ ਕਿਸੇ ਨਾ ਕਿਸੇ ਦੇ।
ਓ।
ਬਾਲਟੀ ਆ ਗਈ ਯਾਰ ਵਿੱਚ। ਬਾਲਟੀ ਕਰਕੇ ਨਹੀਂ ਲੱਗਾ।
ਚਲੋ ਯਾਰ
ਤੂੰ ਕਿੱਥੇ ਲਾਉਂਦੇ
ਉਹਨਾਂ ਨੂੰ ਲੱਭਣਾ ਪੈਣਾ ਕਿੱਥੇ ਗਿਆ ਰਿੰਗ।
ਉਹ ਸਾ ਸ਼ੈਂਪੂ ਦੀ ਬੋਤਲ
ਸ਼ੈਂਪੂ ਨਹੀਂ ਉਹ ਤੇਲ ਹੀ ਮੈਨੂੰ ਪਤਾ ਕੀ ਕਰਨਾ ਤੂੰ ਤੇਲ।
ਇਹ ਲੱਭਣ ਦੇ ਕਰਨ ਦਾ ਉੱਤੇ ਡਾਨਾ ਲੱਗੇ।
ਵੀਰ ਮੈਂ ਕੋਲ
ਚੰਗਾ ਫਿਰ ਚਲੀਏ ਘਰ ਨੂੰ। ਜਾ ਕੇ ਸੋਈਏ।
ਸ਼ਾਮੀ ਮਿਲਦੇ
ਸੌਣ ਗਿਆ ਤੂੰ ਵੀ?
ਤੇ ਆਪਾਂ ਮਿਲਦੇ ਹਾਂ ਕੱਲ ਨਵੇਂ Vlog ਨਾਲ। ਚਲੋ ਜੀ।
ਸੌਣ ਗਿਆ ਤੂੰ ਵੀ?
ਵੇਨੇ ਜਾ ਕੇ, ਜੇ ਕੋਈ ਸੌਣ ਦਿੰਦਾ ਤਾਂ।
ਸ਼ਾਮੀ ਮਿਲਦੇ ਓਕੇ।
ਚੱਲ ਠੀਕ ਆ ਫਿਰ ਓਕੇ ਬਾਏ ਬਾਏ।